ले भई, हंसदे खेडदे फिर हम पहुंच गए बरवाला टूर्नामेंट ते, जहां बाइयां ने हार पा का करया म्हारा स्वागत। बागो बाग हो गया दिल बाइयां का प्यार।
ਪਰ ਉਧਰ ਢੋਲ ਦੇ ਡਗੇ ਵੱਜ ਰਹੇ ਆ। ਸਾਡੇ ਚਾਚਾ ਭਤੀਜੇ ਦੀ ਜੋੜੀ, Davinder Jarout, ਅਮਨ ਜਰੌਤ ਸਾਡੇ ਵਿਚਕਾਰ ਜਿਹੜਾ ਪੁੱਜਦੇ ਜਾ ਰਹੇ ਆ। ਉਧਰ ਸਨਮਾਨ।
ਲੈ ਬਈ, ਫਿਰ ਸਟੇਜ ਪਾ ਬੈਠ ਕਾ ਦੇਖੇ ਮਾਨਾ ਮੈਚ। ਮੈਚ ਦੇਖਣੇ ਮਾ ਆਇਆ ਪੂਰਾ ਆਨੰਦ। ਆਨੰਦ तो आणा बणा ही था भाई, क्योंकि टीमां बड़ी तकड़ी तकड़ी आ रही थी। प्रो कबड्डी में खेला जेह्ड़े प्लेयर, ओह् सारे प्लेयर आए वे ते, कहना टेलीविजन पा आने आले सारे प्लेयर आए वे ते बरवाले में। बरवाले की टूर्नामेंट बड़ी तकड़ी होआ भाई, आनंद आ रहा था पूरा, स्वाद पूरा आया कबड्डी देखने में। बरवाले आले ने कम्म खिच्चेआ पड़ेआ था। लै फिर देखो लग्या जफ्फा। लै भई फिर एक टीम गैल करी माना मिलनी, हत्थ मिलाए सारे प्लेयरां की गैल। उसते बाद भाई करया माना एक टीम का सम्मान, सारे प्लेयरां नूं दिए सम्मान चिन्ह। फिर होई टीम की गैल फोटो।
बढ़िया भाई, अपने गांव के नाम पर, बरवाले के नाम पर ताड़ी मार दे भाई एक, और अपने इलाके के पुआध के नाम पर भी भाई। अरे भाई, थानू एक बेनती आ, जेह्ड़े भाई ने टूर्नामेंट करा रहे हैं महाराणा प्रताप स्पोर्ट्स क्लब वाले भाई, इनका डट का इनका साथ दिए करो, मोढे गैल मोढा ला के खड़े करो, क्योंकि आज इंडिया के टॉप के प्लेयर खेल रहे हैं। और अपना मनप्रीत भाई कोच साहब आ रहे हैं, ला लो अजय ठाकुर भाई आ रहे हैं। तो भाई छह बंदे ऐसे ऐसे पांच सात बंदे होवा ना बाबा, तो गांव का नाम बुलंदियां पर रहा। तो भाई विजय भाई हो गया, और जितने भी भाई हैं, इनकी गैल खड़े करो भाई, मोढे गैल मोढा ला का, और भाइयां की गैल करवाने में हेल्प करे करो।
ਲੈ ਬਈ, ਫੇਰ ਆਪਾਂ ਪਹੁੰਚ ਗਏ ਬੈਰੋਂਪੁਰ ਭਾਗੋਮਾਜਰਾ ਪੁਆਧ ਮੋਹਾਲੀ। ਬਾਈਆਂ ਨੇ ਬੜਾ ਪਿਆਰ ਦਿਆ, ਬਾਈਆਂ ਨੇ ਪਿਆਰ ਤੇ ਹਾਰ ਪਾ ਕਾ ਕਰਿਆ म्हारा स्वागत। बाकी दिल खुश हो गया भाई, जो टोन महा माना सुनी, पीपनी आला बाजा करया वा था, थम भी सुनो फिर। ਲੈ ਵੀ ਅੰਦਰ ਪਹੁੰਚਣ ਸਾਰ ਮਾਨੂੰ ਬਾਈ ਜੀਤੀ ਸਿੱਧੂ ਮਿਲ ਗਿਆ। ਬਾਈ ਨੂੰ ਮਿਲੇ, ਬਾਈ ਗੈਲ ਕਰਵਾਈ ਫੋਟੋ। ਲੈ ਬਈ ਫਿਰ ਗਏ ਹਮ ਸਟੇਜ ਪਾ। ਸਟੇਜ ਪਾ ਚੜ੍ਹ ਹੀ ਰਹੇ ਤੇ ਕਿ ਮੈਂ ਦੇਖਿਆ ਕਿ ਬਲਬੀਰ ਸਿੱਧੂ ਜੀ ਬੈਠੇ ਤੇ, ਜੋ ਆਪਣੇ ਮੰਤਰੀ ਰਹੇ ਆ ਪਹਿਲਾਂ, उनका बेटा जी बैठे थे, उन्नू मिले। तो मिलका बाई जी फिर हम भी आपां स्टेज पा बैठ गए। स्टेज पा बैठ का लिया आनंद कुश्तियां का। बहुत बढ़िया कुश्तियां हो रही थी। अपने पुआध के टाइटल भी ते बाइयां ने रखे हुए, पुआध केसरी, पुआध बाल केसरी।
ਹਰਪ੍ਰੀਤ ਪੁਨੀਆ ਜੀ, ਉਹਨਾਂ ਨੂੰ ਬੇਨਤੀ ਹੈ, ਅਗਰ ਆਵਾਜ਼ ਸੁਣਦੇ ਪਲੀਜ਼ ਆ ਜਿਓ। ਇਧਰ ਮਾਨ ਸਨਮਾਨ ਦੀ ਰਸਮ ਜਿਹੜੀ ਹੋਣ ਲੱਗੀ ਹੈ, ਸੋਨੇ ਦੀ ਮੁੰਦਰੀਆਂ ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ।
ਚਾਚੇ ਦੇ ਭਤੀਜੇ ਦੀ ਜੋੜੀ ਦਾ।
ਲੈ ਬਈ, ਫਿਰ ਸੋਨੇ ਕੀ ਗੁੱਠੀਆਂ ਪਾ ਕਾ ਬਾਈਆਂ ਨੇ ਕਰਿਆ म्हारा सम्मान। बहुत बहुत धन्यवाद बाइयां का, बैरोंपुर भागो माजरे आਲਿਆਂ का, लाले पुनिये बाई का, हरप्रीत पुनिये बाई का, बाई मानक माजरे दे आ। बाकी बाई बहुत ਵਧੀਆ ਫੀਲ ਹੋ ਰਿਹਾ ਤਾ, ਕਿਉਂਕਿ ਜਦ ਕੋਈ ਕੰਮ ਥਮ ਕਰਦੇ ਹੋਆ, ਅਰ ਉਸ ਕੰਮ ਨੂੰ ਕਰਨੇ ਕਰਕਾ ਥਾਨੂੰ ਲੋਕਾਂ ਕਾ ਪਿਆਰ ਮਿਲਾ, ਲੋਕ ਥਾਨੂੰ ਸਨਮਾਨਿਤ ਕਰਾਂ ਵੀ ਥਮ ਵਧੀਆ ਕੰਮ ਕਰ ਰਹੇ, ਤੋ ਬਾਈ ਖੁਸ਼ੀ ਕਾ ਟਿਕਾਣਾ ਨਹੀਂ ਰਹਿੰਦਾ। ਮੈਂ ਲਫ਼ਜ਼ਾਂ ਮਾ ਬੋਲ ਕਾ ਮੈਂ ਬਤਾ ਨਹੀਂ ਸਕਦਾ ਵੀ ਕਿਤਨੇ ਖੁਸ਼ ਤੇ ਮੈਂ ਵੀ, ਭਤੀਜ ਵੀ।
ਲੈ ਵੀ ਬੈਰੋਂਪੁਰ ਭਾਗੋ ਮਾਜਰੇ ਵਾਲਿਓ, ਇੱਕ ਤਾੜੀ ਆਪਣੇ ਗਾਂਵ ਕੇ ਨਾਮ ਪਰ ਮਾਰ ਦਿਓ ਬਈ ਰੇ। ਇੱਕ ਤਾੜੀ ਬਾਈ ਆਪਣੇ ਪੁਆਧ ਕੇ ਨਾਮ ਪਰ ਮਾਰ ਦਿਓ। ਬਾਕੀ ਬਾਈ ਬਹੁਤ ਬਹੁਤ ਬਾਈ ਮੁਬਾਰਕਬਾਦ, ਧੰਨਵਾਦ ਜਿਹੜੇ ਬਾਈ ਆਪਣਾ ਕੁਸ਼ਤੀ ਮੇਲਾ ਕਰਾ ਰਹੇ ਆ, ਕੱਲ ਵਾਲੀਬਾਲ ਦਾ ਟੂਰਨਾਮੈਂਟ, ਕਿਉਂਕਿ ਜਿਹੜੇ ਮੈਂ ਕੰਮ ਆ ਬਾਈ ਬਹੁਤ ਵਧੀਆ ਸੋਚ ਵਾਲੇ ਬੰਦੇ ਹੋਣ ਹੀ ਕਰਾਵਾਂ ਆ। ਅੱਜ ਕੱਲ ਤੁਹਾਨੂੰ ਪਤਾ ਬਾਈ ਨਸ਼ੇ ਨੁਸ਼ੇ ਕਿਤਨੇ ਚੱਲ ਰਹੇ ਹਨਾ। ਬਾਕੀ ਬਾਈਆਂ ਨੇ ਜਿਹੜਾ ਕੰਮ ਕਰਿਆ ਉਸ ਨੂੰ ਦੇਖ ਕੇ ਮੇਰਾ ਦਿਲ ਤੋਂ ਬਹੁਤ ਬਾਗੋ ਬਾਗ ਹੋਇਆ ਬਾਈ। ਹਮ ਦੇਖੋ ਆਪਣੀ ਬੋਲੀ ਮਾ ਵੀਡੀਓ ਬਣਾਵਾਂ, ਪੁਆਧ ਨੂੰ ਅੱਗਾ ਲਿਆਣੇ ਦੀ ਕੋਸ਼ਿਸ਼ ਕਰ ਰਹੇ ਵੀ ਮਾਝਾ, ਮਾਲਵਾ, ਦੁਆਬਾ ਹਰੇਕ ਜਗ੍ਹਾ ਬਾਤ ਹੋਆ, ਪੁਆਧ ਮਾਰਾ ਥੋੜਾ ਪਿੱਛਾ ਰਹਿ ਜਾ। ਤੋ ਵੀ ਉਹ ਬਰਾਬਰ ਆਗਾ ਖੜਾ, ਪਰ ਜਿਸ ਤਰ੍ਹਾਂ ਬੈਰੋਂਪੁਰ ਭਾਗੋ ਮਾਜਰੇ ਵਾਲੇ ਨੇ ਕੰਮ ਕਰਿਆ ਨਾ, ਇਸ ਤਰ੍ਹਾਂ ਟਾਈਟਲ ਰੱਖੇ ਆ ਪੁਆਧ ਵਾਲੇ, ਜੇ ਇਸ ਤਰ੍ਹਾਂ ਟਾਈਟਲ ਜਿਤਨੇ ਵੀ ਮਾਰੇ ਪੁਆਧ ਮਾ ਟੂਰਨਾਮੈਂਟ ਹਰੇਕ ਦੂਸਰੇ ਦਿਨ, ਇੱਕ ਦਿਨ ਮਾ ਦੋ ਦੋ, ਅੱਜ ਬਰਵਾਲੇ ਮਾ ਵੀ ਤੀ ਜੀ, ਅੱਜ ਹਮ ਯਹਾਂ ਵੀ ਆਏ, ਦੋ ਦੋ ਤਿੰਨ ਤਿੰਨ ਟੂਰਨਾਮੈਂਟ ਹੋ ਰਹੀ। ਜੇ ਮੈਂ ਵੀ ਇਸ ਤਰ੍ਹਾਂ ਪੁਆਧ ਕੀ ਬਾਤ ਕਰਾਂ ਨਾ ਜੀ, ਪੁਆਧ ਵਾਲੇ ਲਿਖਵਾ ਦੇ ਪੋਸਟਰ ਪਾ, ਬਾਈ ਉਹਨਾਂ ਟਾਈਟਲ ਰੱਖੇ ਪੁਆਧ ਕੇ, ਹੈਂ, ਜਿਸ ਤਰ੍ਹਾਂ ਰੱਖਿਆ ਵਾ ਤਾਂ ਬੈਰੋਂਪੁਰ ਭਾਗੋ ਮਾਜਰਾ ਪੁਆਧ ਮੋਹਾਲੀ, ਕਿਉਂਕਿ ਪੁਆਧ ਜਦੀ ਇੱਕ ਆਵਾਂਗਾ, ਜੇ ਹਮ ਬਾਤ ਕਰਾਂਗੇ ਤੇ ਲੋਕਾਂ ਨੂੰ ਬਤਾਵਾਂਗੇ ਜੀ, ਬਹੁਤ ਬੰਦੇ ਹੋਆ ਜਿਹਨੂੰ ਪਤਾ ਨਹੀਂ ਲੱਗਦਾ। ਜੇ 5 ਕੁ ਸਾਲ ਲੱਗਣੇ ਤੇ ਸਾਨੂੰ ਪੁਆਧ ਨੂੰ ਅੱਗਾ ਲਿਆਣੇ ਵਾ, ਜੇ ਹਮ ਇਹੋ ਕੰਮ ਕਰਾਂ ਜਿਹੜੇ ਮਾਰੇ ਬੰਦੇ ਟੂਰਨਾਮੈਂਟ ਕਰਾਵਾਂ, ਉਹ 2 ਕੁ ਸਾਲ ਬਾਈ ਅੱਗਾ ਆ ਜਾਣਾ। ਕਿਉਂਕਿ ਇਸ ਚੀਜ਼ ਕਾ ਬਹੁਤ ਫਰਕ ਆ। ਜੇ ਭਾਈ ਵਧੀਆ ਲੱਗੇ ਤਾਂ ਤਾੜੀ ਮਾਰ ਦੇ, ਕਿਉਂਕਿ ਮਾਰੀ ਬੋਲੀ ਆ, ਮਾਨੂੰ ਅੱਗਾ ਲੈ ਕੇ ਆਣੀ ਆ। ਇਤਨਾ ਕਾ ਫਰਕ ਆ, ਹਮ ਕਹਾਂ ਮਾਰਾ ਥਾਰਾ, ਥਮ ਕਹਦੇ ਹਮੇਂ ਥਮੇ। ਠੀਕ ਹੈ, ਬਹੁਤ ਦੂਰ ਤਾਈਂ ਚਲੇ ਗਿਆ ਹਮਾਰਾ ਪੁਆਧ ਭਾਈ, ਹਰਿਆਣੇ ਮਾ ਵੀ ਹੈ। ਕਈ ਭਾਈ ਗੁੱਸਾ ਕਰ ਜਾ, ਕਹਾ ਲੈ ਹਰਿਆਣੇ ਵਾਲੇ ਵੀ ਕਹਿਣ ਲੱਗੇ ਪੁਆਧ। ਭਾਈ ਵੱਧਦੀ ਚੀਜ਼, ਲੜਾਈ ਨੂੰ ਛੋੜ ਕੇ ਬਾਕੀ ਜੋ ਵੀ ਵੱਧ ਰਿਹਾ ਵਧੀਆ ਹੀ ਆ, ਇੱਕ ਲੜਾਈ ਨਹੀਂ ਵੱਧਣੀ ਚਾਹੀਏ। ਠੀਕ ਨਹੀਂ ਜੀ ਬਾਤ? ਬਾਕੀ ਤੁਹਾਨੂੰ ਇੱਕ ਬਾਈ ਮਾਰਾ ਵੀ ਗੁੱਠੀਆਂ ਗੱਲ ਕਰ ਰਹੇ ਸਨਮਾਨ, ਜੋ ਵੀ ਬਹੁਤ ਬੜੀ ਬਾਤ ਆ। ਜੇ ਬਾਈ ਆਪਣੇ ਪੁਆਧ ਨੂੰ ਪਿਆਰ ਕਰਾਂ, ਆਪਣੀ ਬੋਲੀ ਨੂੰ ਪਿਆਰ ਕਰਾਂ, ਜਦੀ ਬਾਈਆਂ ਨੇ ਟਾਈਟਲ ਰੱਖੇ ਪੁਆਧ ਕੇ, ਜਦੀ ਬਾਈਆਂ ਨੇ ਮਾਰਾ ਮਾਨ ਸਨਮਾਨ ਕਰਿਆ ਵੀ ਬਾਈ ਮਾਰੀ ਬੋਲੀ ਵਾਸਤੇ ਕੁਝ ਕਰ ਰਹੇ ਆ। ਬਾਕੀ ਇੱਕ ਤੁਹਾਨੂੰ ਬਾਤ ਸੁਣਾਊਂਗਾ। ਮੈਂ ਗਿਆ ਵਾ ਤਾਂ ਹਰਮੰਦਰ ਸਾਹਿਬ, ਵਹਾਂ ਇੱਕ ਬਾਈ ਮਿਲ ਗਿਆ, ਉਹ ਤਾਂ ਪੰਜਾਬ ਦਾ। ਯੂੰ ਹੀ ਬਾਤਾਂ ਚੱਲ ਗਈ ਬੋਲੀ ਨੂੰ ਦੇਖ ਕੇ, ਭਾਈ ਕਹਾਂ ਕਾ? ਮੈਂ ਕਿਹਾ ਭਾਈ ਪੁਆਧ ਕਾ। ਯੂੰ ਹੀ ਬਾਤਾਂ ਕਰਦਾ ਰਿਹਾ, ਭਾਈ ਥਾਰਾ ਝਾੜ ਕਿਤਨਾ? ਮन्ना बताया, उन्ना बताया, उनका ज्यादा, हमारा ਘੱਟ ਹੁਆ ਥੋੜਾ ਜਿਹਾ। ਪੂਰਾ ਖੁਸ਼ ਹੋਏ ਕਰਾ। ਹੋਰ ਮੈਂ ਕਿਹਾ 1200 ਫੁੱਟ ਜਹਾ ਮਾਰਾ ਦੋ, ਫੇਰ ਖੁਸ਼ ਹੋਏ ਕਰਾ। ਘੁੰਮਦੇ ਘੁਮਾਂਦੇ ਜਿਸ ਟਾਈਮ ਜ਼ਮੀਨ ਪਾ ਗਈ ਬਾਤ, ਮੈਂ ਕਿਹਾ ਥਾਰੇ ਕਿੱਲੇ ਕਾ ਰੇਟ?
तेरा 35 ਲੱਖ। मैं जद बताया ना उन्नू अपने उरा वाला करोड़ वाला, कन्ना सी मैं उंगली मारा। हैं? मैं कहा, भाई, वाह ना, वो जहाँ बना नू। फिर आका मन्ने एक शेर बनाया। मैं कहा, भाई, ऐसा सा मुंह क्यों कर लिया जिस तरह बोर्ड के पेपर में न्याणा हो जा फेल। जद मन्ना करोड़ां के रेट की बात करी ना किल्ले के, भाई के कन्ना की हिल गई मैल। ठीक है। और भाई पुआध आले, लव you भाई, जेड़े भाई इतना प्यार कर रहे, थम इतना मान सम्मान दे रहे भाई, थारा क्लब वाले का बहुत बहुत धन्यवाद। मैं तो कहूंगा जितना भाई भाइयां ना करया, अपने जितने भी पुआध में टूर्नामेंट हुआ, भाई की रीस करियो, क्योंकि अच्छे काम की रीस करनी माड़ी नहीं हुंदी। और अच्छा काम जे थम कर रहे, उसका दिखावा दिल खोल का करो, क्योंकि जे थम दिखावा करांगे, थानू देख के क्या पता कोई और भी अच्छा काम करा। अच्छा काम होना बढ़िया हुआ और अच्छे काम का बढ़ चढ़ के दिखावा करे करो। बाकी लव you भाई, सत श्री अकाल सारे नूं। बैरोंपुर भागो माजरे वाले, लव you भाई।